ਜਿਹੜਾ ਇਹ ਪਾਣੀ ਜਿਹੜਾ ਵਾ, ਇਹਨੂੰ ਛੱਡਿਆ ਕਿਉਂ ਨਹੀਂ ਗਿਆ ਔਰ ਇਹਨੂੰ ਜਮ੍ਹਾਂ ਕਿਉਂ ਕੀਤਾ ਗਿਆ ਵਾ ਇਹ ਤਿੰਨਾਂ ਡੈਮਾਂ ਦੇ ਵਿੱਚ? ਇਹਨੂੰ ਪਾਣੀ ਨੂੰ ਨਾਲੋਂ ਨਾਲ, ਨਾਲੋਂ ਨਾਲ ਇਹਨੂੰ ਡਿਲੀਵਰ ਕੀਤਾ ਜਾਂਦਾ, ਛੱਡਿਆ ਜਾਂਦਾ ਤੇ ਇਹ ਇੰਨਾ ਵੱਡਾ ਹੜ੍ਹ ਨਹੀਂ ਸੀ ਆਉਣਾ। ਇੱਕ ਤੀਰ ਨਾਲ ਮੋਦੀ ਜਿਹੜੇ ਆ, ਉਹ ਚਾਰ ਚਾਰ ਨਿਸ਼ਾਨੇ ਕੀਤੇ ਆ। ਇਹ ਮੋਦੀ ਸਰਕਾਰ ਨੇ ਬਹੁਤ ਜ਼ਿਆਦਾ ਐਤਕਾਂ ਇਹ ਸਿੱਖਾਂ ਦਾ ਨੁਕਸਾਨ ਕੀਤਾ। ਇੱਕ ਤੇ ਬਿੱਲਾਂ ਦਾ ਗੁੱਸਾ ਕੱਢਿਆ ਵਾ, ਇਹਨਾਂ ਨੂੰ ਮਾਰ ਦਾਂਗੇ, ਇਹਨਾਂ ਨੂੰ ਦਬਾਵਾਂਗੇ ਤੇ ਸ਼ਾਇਦ ਇਹ ਜ਼ਮੀਨਾਂ ਦੇਣੀਆਂ ਸ਼ੁਰੂ ਕਰ ਦੇਣਗੇ, ਕਿਉਂਕਿ ਇੱਥੇ ਅੰਬਾਨੀ ਨੇ ਕੋਈ ਲਗਭਗ 150 ਕਿੱਲਾ ਰਮਦਾਸ ਦੇ ਏਰੀਏ 'ਚ ਜ਼ਮੀਨ ਖਰੀਦ ਲਈ ਆ। ਪਾਕਿਸਤਾਨ ਦੇ ਭੁਚਾਲ ਦਾ ਉਸੇ ਵੇਲੇ ਚੀਨ ਤੋਂ ਹੀ ਬਿਆਨ ਦੇ ਦਿੱਤਾ ਸੀ ਕਿ ਅਸੀਂ ਹਰ ਸੰਭਵ ਮਦਦ ਕਰਾਂਗੇ। ਇੱਥੇ ਮੈਂ ਇੱਕ ਚੀਜ਼ ਹੋਰ ਦੱਸਣੀ ਚਾਹੁੰਦਾ ਵਾਂ ਕਿ ਜਿਹੜਾ ਇਹ ਪਾਣੀ ਜਿਹੜਾ ਵਾ, ਇਹਨੂੰ ਛੱਡਿਆ ਕਿਉਂ ਨਹੀਂ ਗਿਆ ਔਰ ਇਹਨੂੰ ਜਮ੍ਹਾਂ ਕਿਉਂ ਕੀਤਾ ਗਿਆ ਵਾ ਇਹ ਤਿੰਨਾਂ ਡੈਮਾਂ ਦੇ ਵਿੱਚ? ਪੌਂਗ ਡੈਮ ਦੇ ਵਿੱਚ ਸਭ ਤੋਂ ਵੱਡੀ ਜਿਹੜੀ ਝੀਲ ਜਿਹੜੀ ਆ, ਮਹਾਰਾਣਾ ਪ੍ਰਤਾਪ ਝੀਲ ਪੌਂਗ ਡੈਮ ਦੀ ਆ। ਉਸ ਤੋਂ ਬਾਅਦ ਫਿਰ ਭਾਖੜਾ ਡੈਮ ਆ ਔਰ ਉਸ ਤੋਂ ਬਾਅਦ ਰਣਜੀਤ ਸਾਗਰ ਡੈਮ ਆ। ਪੌਂਗ ਡੈਮ ਜਿਹੜਾ ਵਾ, ਉਹ ਬਿਆਸ ਨਦੀ ਦੇ ਉੱਤੇ ਆ, ਜਿਹੜਾ ਭਾਖੜਾ ਡੈਮ ਆ, ਉਹ ਸਤਲੁਜ ਨਦੀ ਦੇ ਉੱਤੇ ਆ ਔਰ ਜਿਹੜਾ ਰਣਜੀਤ ਸਾਗਰ ਡੈਮ ਆ, ਉਹ ਰਾਵੀ ਨਦੀ ਦੇ ਉੱਤੇ ਆ। ਇਹ ਤਿੰਨਾਂ ਦਰਿਆਵਾਂ ਦਾ ਪਾਣੀ ਜਿਹੜਾ ਇਹਨੂੰ ਇਕੱਠਾ ਕਰਕੇ ਤੇ ਰਾਵੀ ਦਰਿਆ ਦਾ ਜਿਹੜਾ ਪਾਣੀ ਆ ਨਾ, ਉਹ ਵੀ ਬਿਆਸ ਦਰਿਆ ਨੂੰ ਦਿੱਤਾ ਜਾਂਦਾ ਵਾ। ਸੈਂਟਰ ਸਰਕਾਰ ਦੀ ਇੱਥੇ ਸਭ ਤੋਂ ਵੱਡੀ ਜਿਹੜੀ ਆ ਉਹ ਸਾਜ਼ਿਸ਼ ਜਾਂ ਇਹ ਆਪਣੀ ਰਾਜਸਥਾਨ ਔਰ ਹਰਿਆਣੇ ਨੂੰ ਸਾਲ ਭਰ ਪਾਣੀ ਜਾਂਦਾ ਵਾ ਔਰ ਇਹ ਪਾਣੀ ਜਿਹੜਾ ਇਹ ਜਮ੍ਹਾਂ ਰੱਖਦੇ ਆ। ਜਦੋਂ ਪਤਾ ਵਾ ਕਿ ਮੌਸਮ ਵਿਭਾਗ ਅੱਜ ਕੱਲ੍ਹ ਦੱਸ ਦਿੰਦਾ ਵਾ ਕਿ ਇੰਨੇ ਚਿਰ ਬਾਅਦ ਜਿਹੜਾ ਵਾ ਉਹ ਇੰਨੀ ਮਾਨਸੂਨ ਆਉਣੀ ਆ ਔਰ ਇੰਨੇ ਮਿਲੀਮੀਟਰ ਜਿਹੜਾ ਵਾ ਉਹ ਮੀਂਹ ਪੈਣਾ ਵਾ ਔਰ ਆਉਣ ਵਾਲੇ ਮਹੀਨੇ ਮਹੀਨੇ ਦਾ ਇਹ ਅੰਦਾਜ਼ਾ ਲਾ ਲੈਂਦੇ ਆ। ਔਰ ਇਹ ਸੈਂਟਰ ਸਰਕਾਰ ਸਿਰਫ ਉਹਨਾਂ ਨੂੰ ਸਾਰਾ ਸਾਲ ਪਾਣੀ ਦੇਣ ਵਾਸਤੇ ਹਰੀਕੇ ਹੈੱਡ ਤੋਂ ਔਰ ਉਹਦੇ ਵਾਸਤੇ ਪਾਣੀ ਜਮ੍ਹਾਂ ਕਰਕੇ ਰੱਖਦੇ ਆ। ਜੇ ਇਹਨੂੰ ਪਾਣੀ ਨੂੰ ਨਾਲੋਂ ਨਾਲ, ਨਾਲੋਂ ਨਾਲ ਇਹਨੂੰ ਡਿਲੀਵਰ ਕੀਤਾ ਜਾਂਦਾ, ਛੱਡਿਆ ਜਾਂਦਾ ਤੇ ਇਹ ਇੰਨਾ ਵੱਡਾ ਹੜ੍ਹ ਨਹੀਂ ਸੀ ਆਉਣਾ। ਔਰ ਦੂਸਰੀ ਗੱਲ, ਜੋ ਇੱਕ ਤੀਰ ਨਾਲ ਮੋਦੀ ਜਿਹੜੇ ਆ ਉਹ ਚਾਰ ਚਾਰ ਨਿਸ਼ਾਨੇ ਕੀਤੇ ਆ, ਇਹ ਹੜ੍ਹ ਦਾ ਕਾਰਨ ਜਿਹੜਾ ਵਾ ਮੇਨ ਉਹ ਇਹ ਆ ਕਿ ਟਰੰਪ ਜਿਹੜਾ ਵਾ ਟੈਰਿਫ ਲਾ ਰਿਹਾ ਵਾ, USA America ਦਾ ਰਾਸ਼ਟਰਪਤੀ ਆ, ਔਰ ਉਹ ਦਬਾਅ ਪਾ ਰਿਹਾ ਵੀ ਸਾਡੇ ਕੋਲ ਐਗਰੀਕਲਚਰ ਦੀਆਂ ਜਿਹੜੀਆਂ ਚੀਜ਼ਾਂ ਵਾ, ਖਾਦ ਪਦਾਰਥ ਆ, ਉਹ ਤੁਸੀਂ ਖਰੀਦੋ, ਕਿਉਂਕਿ ਅਮਰੀਕਾ ਦੀ ਆਬਾਦੀ ਜਿਹੜੀ ਆ ਉਹ 32 ਕਰੋੜ ਆ ਔਰ ਅਮਰੀਕਾ ਦਾ ਏਰੀਆ ਇੰਡੀਆ ਨਾਲੋਂ 3-4 ਗੁਣਾ ਵੱਡਾ ਵਾ। ਉੱਥੇ ਫਸਲ ਬਹੁਤ ਹੁੰਦੀ ਆ ਔਰ ਉਹਨਾਂ ਚੀਜ਼ਾਂ ਤੇ ਇੰਡੀਆ ਸਰਕਾਰ ਨੇ ਬੈਨ ਲਾਇਆ ਵਾ। ਇੱਥੋਂ ਇਹ ਦਵਾਈਆਂ ਔਰ ਹੋਰ ਇਲੈਕਟ੍ਰੋਨਿਕਸ ਚੀਜ਼ਾਂ ਜਾਂਦੀਆਂ, ਜਿਹਦੇ ਤੇ 50% ਟਰੰਪ ਸਰਕਾਰ ਨੇ ਜਿਹੜਾ ਵਾ ਟੈਰਿਫ ਲਾਇਆ ਵਾ। ਔਰ ਉਹਦੇ ਬਦਲੇ ਉਹ ਮਤਲਬ ਇਸ ਚੀਜ਼ ਨੂੰ ਡੇਅਰੀ ਪ੍ਰੋਡਕਟ ਔਰ ਆਪਣੀ ਜਿੰਨੀ ਵੀ ਖਾਦ ਪਦਾਰਥ ਆ, ਐਗਰੀਕਲਚਰ ਦਾ ਜੋ ਵੀ ਉੱਥੇ ਪੈਦਾਵਾਰ ਹੁੰਦੀ ਆ, ਉਹ ਕਹਿੰਦੇ ਆ ਵੀ ਤੁਸੀਂ ਸਾਡੇ ਕੋਲ ਖਰੀਦੋ।
اور اوہدے کر کے ਮੋਦੀ ਸਰਕਾਰ ਨੇ ਬਹੁਤ ਜ਼ਿਆਦਾ ਐਤਕਾਂ ਇਹ ਸਿੱਖਾਂ ਦਾ ਨੁਕਸਾਨ ਕੀਤਾ। ਇੱਕ ਤੇ ਬਿੱਲਾਂ ਦਾ ਗੁੱਸਾ ਕੱਢਿਆ ਵਾ, ਦੂਸਰੀ ਗੱਲ ਉਹਨਾਂ ਨੇ ਇਹ ਵੇਖਿਆ ਵੀ ਜੇ ਇਹਨਾਂ ਨੂੰ ਮਾਰ ਦਾਂਗੇ, ਇਹਨਾਂ ਨੂੰ ਦਬਾਵਾਂਗੇ ਤੇ ਸ਼ਾਇਦ ਇਹ ਜ਼ਮੀਨਾਂ ਦੇਣੀਆਂ ਸ਼ੁਰੂ ਕਰ ਦੇਣਗੇ, ਕਿਉਂਕਿ ਇੱਥੇ ਅੰਬਾਨੀ ਨੇ ਕੋਈ ਲਗਭਗ 150 ਕਿੱਲਾ ਰਮਦਾਸ ਦੇ ਏਰੀਏ 'ਚ ਜ਼ਮੀਨ ਖਰੀਦ ਲਈ ਆ। ਔਰ ਤੀਸਰੀ ਚੀਜ਼ ਆ ਵੀ ਮੋਦੀ ਸਰਕਾਰ ਹਰ ਬੰਨਿਓਂ ਪੰਜਾਬ ਨੂੰ ਜਿਹੜਾ ਮਾਰਨਾ ਚਾਹੁੰਦੀ ਆ। ਮੋਦੀ ਨੇ ਅਫਗਾਨਿਸਤਾਨ ਦੇ ਹੜ੍ਹ ਦਾ, ਸੌਰੀ, ਅਫਗਾਨਿਸਤਾਨ ਦੇ ਭੂਚਾਲ ਦਾ ਉਸੇ ਵੇਲੇ ਚੀਨ ਤੋਂ ਹੀ ਬਿਆਨ ਦੇ ਦਿੱਤਾ ਸੀ ਕਿ ਅਸੀਂ ਹਰ ਸੰਭਵ ਮਦਦ ਕਰਾਂਗੇ। ਔਰ ਇੱਥੇ ਅਜੇ ਤੱਕ ਪੰਜਾਬ ਦੇ ਹੱਕ 'ਚ ਨਾ ਤੇ ਕਿਸੇ ਕੇਂਦਰੀ ਮੰਤਰੀ ਦਾ ਤੇ ਨਾ ਮੋਦੀ ਸਰਕਾਰ ਦਾ, ਕਿਸੇ ਵੀ ਬੰਦੇ ਦਾ ਇਹ ਨਹੀਂ ਆਇਆ ਕਿ ਇਹ ਜਿਹੜੇ ਲੋਕ ਆ, ਇਹ ਇੰਨੇ ਡੁੱਬ ਰਹੇ, ਮਰ ਰਹੇ ਆ। ਪਰ ਇਹ ਬਾਰ-ਬਾਰ ਪਰਚੇ ਪੈ ਰਹੇ ਆ, ਸਾਡੇ ਸਿੱਖ ਧਰਮ ਦੇ ਬਾਰ-ਬਾਰ ਪਰਚੇ ਪੈ ਰਹੇ ਆ। ਸਾਡੇ ਦਸਵੇਂ ਪਾਤਸ਼ਾਹ ਨੇ ਸਰਸਾ ਨਦੀ, ਜਦੋਂ ਅਨੰਦਪੁਰ ਕਿਲ੍ਹਾ ਛੱਡਿਆ ਤੇ ਸਰਸਾ ਨਦੀ ਤੇ ਵੀ ਉਸ ਟਾਈਮ ਹੜ੍ਹ ਆਇਆ ਸੀ ਔਰ ਉਹਨਾਂ ਨੇ ਮੀਂਹ ਵਰ੍ਹਦੇ 'ਚ, ਹੜ੍ਹ ਦੇ ਵਿੱਚ ਹੀ ਉੱਥੇ ਬਹਿ ਕੇ ਆਸਾ ਦੀ ਵਾਰ ਦਾ ਕੀਰਤਨ ਕੀਤਾ ਸੀ। ਸਾਡੀ ਨੀਂਹ ਜਿਹੜੀ ਇਹ ਬਹੁਤ ਪੱਕੀ ਆ, ਇਹ ਸਿੱਖ ਕਦੀ ਨਹੀਂ ਡੋਲਦੇ। ਪਾਣੀ 'ਚ ਡੁੱਬੇ ਵੀ ਇਹ ਪੁੱਛਦੇ ਆ ਵੀ ਆਓ ਚਾਹ ਪਾਣੀ ਛਕੋ, ਜਲ ਪਾਣੀ ਛਕੋ, ਪ੍ਰਸ਼ਾਦਾ, ਕਿਸ ਚੀਜ਼ ਦੀ ਲੋੜ ਆ। ਇਹ ਸਿੱਖ ਜਿਹੜੇ ਆ, ਇਹਨਾਂ ਦੇ ਬਾਰ-ਬਾਰ ਪਰਚੇ ਪੈ ਰਹੇ ਆ ਔਰ ਸੈਂਟਰ ਗੌਰਮੈਂਟਾਂ ਇਹ ਇਮਤਿਹਾਨ ਲੈ ਰਹੀਆਂ ਵਾ। ਔਰ ਦੂਸਰੀ ਗੱਲ ਮੈਂ ਇਹ ਕਹੂੰਗਾ ਵੀ ਕਿਸਾਨਾਂ ਨੇ ਜਦੋਂ ਦੁਨੀਆ 'ਚ ਨਾਂ ਕਰਤਾ, ਮੋਰਚਾ ਜਿੱਤਿਆ, ਵਰਲਡ ਦੇ ਵਿੱਚ ਸਿੱਖਾਂ ਦਾ ਨਾਂ ਹੋ ਗਿਆ। ਔਰ ਅੱਜ ਵੀ ਜੇ ਆਫਤ ਆਈ ਆ ਨਾ, ਤੇ ਵਰਲਡ ਦੇ ਵਿੱਚ ਪਤਾ ਲੱਗ ਰਿਹਾ ਵੀ ਸਿੱਖ ਜਿਹੜੇ ਕਿਸ ਤਰ੍ਹਾਂ ਮਦਦ ਕਰਦੇ ਆ। ਜਿਹੜੀ ਇੱਥੋਂ ਪੰਜਾਬ ਸਰਕਾਰ ਦਾ ਰੋਲ ਆ ਨਾ, ਉਹ ਇੱਕ ਮੈਂ ਇੱਥੇ ਕਹਾਣੀ ਨਿੱਕੀ ਜਿਹੀ ਸੁਣਾਉਣੀ ਚਾਹੂੰਗਾ ਵੀ ਉਹ ਬਾਂਦਰ ਦੀ ਤੇ ਇੱਕ ਗਿੱਦੜ ਦੀ ਯਾਰੀ ਪੈ ਗਈ ਤੇ ਉਹ ਗਿੱਦੜ ਨੂੰ ਸ਼ੇਰ ਦੇ ਬੱਚੇ ਲੈ ਗਏ, ਸ਼ੇਰ ਜਿਹੜਾ ਉਹ ਗਿੱਦੜ ਦੇ ਬੱਚਿਆਂ ਨੂੰ ਚੁੱਕ ਕੇ ਲੈ ਗਿਆ। ਉਹ ਬਾਂਦਰ ਕੋਲ ਗਿਆ ਵੀ ਸ਼ੇਰ ਨੇ ਮੇਰੇ ਬੱਚੇ ਚੁੱਕ ਲਏ ਆ। ਤੇ ਉਹ ਬਾਂਦਰ ਕਹਿੰਦਾ ਵੀ ਚਲੋ ਕੋਈ ਨਹੀਂ, ਕਰਦੇ ਆਂ ਹੀਲਾ। ਬਾਂਦਰ ਗਿਆ ਇੱਕ ਦਰਖਤ ਤੋਂ ਦੂਜੇ ਤੇ, ਦੂਜੇ ਤੋਂ ਤੀਜੇ ਤੇ, ਤੀਜੇ ਤੋਂ ਚੌਥੇ ਤੇ। ਉਹ 1 ਘੰਟਾ ਇਸ ਤਰ੍ਹਾਂ ਦਰਖਤਾਂ ਤੇ ਟਪੂਸੜੀਆਂ ਮਾਰਦਾ ਰਿਹਾ। ਉਹ ਗਿੱਦੜ ਆਂਹਦਾ ਵੀ ਓਨੇ ਚਿਰ ਨੂੰ ਤੇ ਸ਼ੇਰ ਮੇਰਾ ਬੱਚੇ ਖਾ ਜੂਗਾ ਤੇ ਆਪਾਂ ਕੋਈ ਕਰੀਏ। ਉਹ ਆਂਹਦਾ ਭੱਜ ਦੌੜ ਵੱਲੋਂ ਮੇਰੀ ਕੋਈ ਕਸਰ ਨਹੀਂ ਗੀ। ਇਹ ਜਿੰਨੇ ਵੀ ਪੰਜਾਬ ਸਰਕਾਰ ਦੇ ਮੰਤਰੀ ਆ ਨਾ, ਇਹ ਬੇੜੀਆਂ 'ਚ ਬਹਿ ਕੇ ਇਹ ਕਹਿੰਦੇ ਆ ਵੀ ਇਸ ਤਰ੍ਹਾਂ ਆਪਾਂ ਗੋਆ ਗਏ ਹਾਂ, ਉਹ ਵੇਖਿਆ ਸੀ। ਉਸ ਤਰ੍ਹਾਂ ਦੇ ਭਾਵੇਂ ਵਿਚਾਰੇ ਕਦੀ ਦਿੱਲੀ ਵੀ ਨਾ ਗਏ ਹੋਣ ਤੇ ਮੰਤਰੀ ਬਣ ਗਏ ਆ, ਪੈਰ ਥੱਲੇ ਬਟੇਰਾ ਆ ਗਿਆ। ਔਰ ਜਿਹੜੇ ਵੀ ਇੱਥੇ ਦਿੱਲੀ ਤੋਂ ਚਲਾਉਂਦੇ ਸੀ ਆਣ ਕੇ ਪੰਜਾਬ ਨੂੰ, ਉਹ ਉਦਣ ਦੇ ਵੜੇ ਨਹੀਂ। ਜਿਹੜੇ ਆਂਹਦੇ ਸੀ ਸ਼ਾਮ ਦਾਮ ਦੰਡ ਭੇਦ ਸਾਰਾ ਕੁਛ ਵਰਤੋ, ਝੂਠ ਸੱਚ ਲੜਾਈ ਝਗੜਾ ਜੋ ਕਰਨਾ ਕਰੋ ਤੇ 27 'ਚ ਸਰਕਾਰ ਚਾਹੀਦੀ ਆ, ਉਹ ਇੱਥੇ ਤੇ ਕੋਈ ਨਹੀਂ ਵੜਿਆ ਉਹਨਾਂ ਚੋਂ। ਔਰ ਜਿਹੜੇ ਇਹ ਮੰਤਰੀ ਆ, ਇਹ ਬੇੜੀਆਂ 'ਚ ਬਹਿ ਕੇ ਤੇ ਗੋਆ ਦੇ ਤੇ ਹੋਰ ਨਜ਼ਾਰੇ ਲੈਂਦੇ ਆ ਵੀ ਅਸੀਂ ਨਿਊਜ਼ੀਲੈਂਡ ਤੇ ਫਲਾਣੇ ਥਾਂ ਤੇ ਜਾ ਕੇ ਵੇਖਿਆ ਸੀ ਤੇ ਆਹ ਉਸ ਤਰ੍ਹਾਂ ਦਾ ਇੱਥੇ ਨਜ਼ਾਰਾ ਵਾ। ਇਹ ਇੰਨੀ ਕੁ ਇਹਨਾਂ ਨੂੰ ਸਮਝ ਆ ਵਿਚਾਰਿਆਂ ਨੂੰ। ਤੇ ਮੈਂ ਲੋਕਾਂ ਨੂੰ ਬੇਨਤੀ ਕਰੂੰਗਾ ਵੀ ਰਾਜੇਵਾਲ ਨੇ ਜੇ ਇਲੈਕਸ਼ਨ ਲੜੀ ਸੀ, ਉਹ ਕਿਸਾਨ ਸੀ, ਜੇ ਅੱਜ ਉਹਦੀ ਸਰਕਾਰ ਹੁੰਦੀ, ਲੋਕ ਉਹਦੇ ਨਾਲ ਖਲੋਤੇ ਹੁੰਦੇ ਤੇ ਉਹ ਆਪਣਾ ਹੀ ਉਹਨੂੰ ਜਾ ਕੇ ਪੁੱਛਦੇ। ਹੁਣ ਇਹ ਜਿਹੜੇ ਲੋਕਾਂ ਨੇ ਵੋਟਾਂ ਪਾਈਆਂ, ਉਹ ਦਿੱਲੀ ਜਾ ਕੇ ਪੁੱਛਣ ਹਾਂ ਕੇਜਰੀਵਾਲ ਨੂੰ, ਸਿਸੋਦੀਏ ਨੂੰ ਤੇ ਜਿਹੜੇ ਸਤਿੰਦਰ ਜੈਨ ਆ ਤੇ ਹੋਰ ਆ, ਵੀ ਆਓ ਸਾਡੇ ਨਾਲ ਖਲੋਵੋ ਹੜ੍ਹਾਂ 'ਚ। ਜਿਹੜੇ ਰਾਘਵ ਚੱਢੇ ਨੂੰ ਪੱਗ ਪਾ ਕੇ ਬੜੀ ਪੀੜ ਹੁੰਦੀ ਸੀ, ਸਾਰਾ ਸਾਰਾ ਦਿਨ ਮੈਂ ਪੱਗ ਪਾ ਕੇ ਘੁੰਮਦਾ, ਬੜੀ ਮੁਸ਼ਕਲ ਸੀ, ਇਹ ਵੋ, ਇਹ ਲੋਕਾਂ ਨੂੰ ਹੁਣ ਉਹਨਾਂ ਤੋਂ ਪਤਾ ਲੈਣਾ ਚਾਹੀਦਾ ਜਾ ਕੇ ਵੀ ਦੱਸੋ, ਇੱਥੇ ਆਣ ਕੇ ਖਲੋਵੋ। ਉਹ ਲੋਕ ਵੀ ਇਸ ਸਰਕਾਰ ਦੇ ਨਾਲ ਅੱਜ ਜਵਾਬਦੇਹ ਆ, ਜਿਨ੍ਹਾਂ ਨੇ ਇਹ ਸਰਕਾਰ ਲਿਆਂਦੀ ਆ। ਪੰਜਾਬ ਨੇ ਹਮੇਸ਼ਾ ਇੱਥੇ ਯੁੱਗਾਂ ਤੋਂ ਅਗਵਾਈ ਕੀਤੀ ਆ ਪੂਰੇ ਇੰਡੀਆ ਦੀ। ਜਦੋਂ ਅਖੰਡ ਭਾਰਤ ਸੀ, ਉੱਥੋਂ ਤੱਕ ਇਹ ਪੰਜਾਬ ਦੇ ਲੋਕਾਂ ਨੇ, ਬੇਸ਼ੱਕ ਉਦੋਂ ਸਿੱਖ ਧਰਮ ਨਹੀਂ ਸੀ, ਹੋਰ ਸੀ, ਤੇ ਉਹ ਅਗਵਾਈ ਕਰਦੇ ਰਹੇ ਆ ਇਹ ਪੂਰੇ ਭਾਰਤ ਦੇਸ਼ ਦੀ। ਤੇ ਅੱਜ ਇਹ ਅਗਵਾਈ ਨਹੀਂ ਕਰ ਸਕਦੇ, ਲੋਕੀ ਯਕੀਨ ਹੀ ਨਹੀਂ ਕਰਦੇ। ਇੱਕ ਵਾਰੀ ਇਹ ਲੋਕਾਂ ਨੂੰ ਹੰਭਲਾ ਮਾਰ ਕੇ ਤੇ ਉਹ ਆਪਣੇ ਜਿਹੜੇ ਲੀਡਰ ਆ, ਜੇ ਬੇਸ਼ੱਕ ਉਹਨਾਂ ਇਲੈਕਸ਼ਨਾਂ ਲੜਨੀਆਂ ਬੰਦ ਵੀ ਕੀਤੀਆਂ, ਤੇ ਇਹਨਾਂ ਨੂੰ ਉਹਨਾਂ ਕੋਲ ਬੇਨਤੀ ਕਰਕੇ ਤੇ ਆਪਣੀ ਜਿਹੜੀ ਆ ਉਹ ਖੇਤਰੀ ਪਾਰਟੀ ਬਣਾਉਣੀ ਚਾਹੀਦੀ ਆ, ਤਾਂ ਕਿ ਆਪਾਂ ਉਹਨਾਂ ਦੇ ਗਲ 'ਚ ਜੇ ਕੱਲ੍ਹ ਨੂੰ ਜੇ ਕੋਈ ਨਾ ਸਾਡੇ ਨਾਲ ਖਲੋਵੇ ਤੇ ਉਹਨਾਂ ਦੇ ਗਲ 'ਚ ਪਰਨਾ ਪਾ ਕੇ ਤੇ ਅਸੀਂ ਉਹਨਾਂ ਨੂੰ ਪੁੱਛ ਸਕੀਏ ਵੀ ਦੱਸੋ ਵੀ ਆਹ ਸਾਨੂੰ ਪ੍ਰੋਬਲਮ ਆਈ ਆ। ਜੇ ਉਹਨਾਂ ਨੇ ਸਾਲ ਡੇਢ ਸਾਲ ਮੋਰਚਾ ਲਾ ਕੇ ਜਿੱਤਿਆ ਵਾ ਨਾ, ਤੇ ਇੱਥੇ ਵੀ ਅੱਜ ਉਹ ਨਾਲ ਆਣ ਕੇ ਖਲੋਂਦੇ। ਇਸ ਕਰਕੇ ਚਲੋ ਮੈਂ ਇਹ ਨਹੀਂ ਕਹਿੰਦਾ ਵੀ ਕਿਸਾਨ ਜਥੇਬੰਦੀਆਂ ਨੂੰ, ਕੋਈ ਆਪਣੇ ਇਲਾਕੇ ਚੋਂ ਬੰਦੇ ਚੁਣੋ, ਆਪਣੀ ਪੰਜਾਬ ਦੀ ਅਗਵਾਈ ਕਰਨ ਲਈ ਪੰਜਾਬ ਦੇ ਬੰਦੇ ਚੁਣੋ, ਖੇਤਰੀ ਪਾਰਟੀ ਬਣਾਓ। ਜਿੰਨੇ ਵੀ ਇੱਥੇ ਅਕਾਲੀ ਕਾਂਗਰਸੀ ਆਈ ਆ, ਉਹਨਾਂ ਨੇ 75 ਸਾਲ ਲੁੱਟ ਕੇ ਖਾਧਾ, ਭਾਵੇਂ ਅਕਾਲੀ ਆਏ ਆ ਤੇ ਭਾਵੇਂ ਕਾਂਗਰਸੀ ਆਏ ਆ। ਉਹਨਾਂ ਨੇ ਪੰਜਾਬ ਨੂੰ ਵੇਚਣ ਤੋਂ ਸਿਵਾ ਕੁਛ ਨਹੀਂ ਕੀਤਾ ਵੀ। ਇਹ ਦੋਨਾਂ ਸਰਕਾਰਾਂ ਨੇ ਕੁਛ ਨਹੀਂ ਕੀਤਾ ਤੇ ਤੀਜੀ ਜਿਹੜੀ ਆ ਉਦੋਂ ਆਣ ਕੇ ਚੰਦ ਚੜ੍ਹਾ ਤਾ ਇਹਨਾਂ ਨੇ। ਤੇ ਇਹ ਮੈਂ ਲੋਕਾਂ ਨੂੰ ਬੇਨਤੀ ਕਰੂੰਗਾ ਵੀ ਕੋਈ ਆਪਣਾ ਜਿਹੜਾ ਵਾ ਆਪਣੀ ਖੇਤਰੀ ਪਾਰਟੀ ਬਣਾਓ ਤੇ ਆਪਣੇ ਲੀਡਰ ਆਪ ਚੁਣੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।